ਸਾਰੇ ਕਿਸਾਨ ਭਰਾਵਾਂ ਦਾ ਬਾਈ ਆਪਣੇ ਚੈਨਲ ਤੇ ਸਵਾਗਤ ਹੈ, Sharma Tractor SaleTalwandi Sabo ਤੇ। ਤੇ ਚੈਨਲ ਨੂੰ ਬਾਈ ਸਪੋਰਟ ਕਰੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਬਾਈ ਤੇ ਸਬਸਕ੍ਰਾਈਬ ਕਰੋ, ਤਾਂ ਕਿ ਤੁਹਾਨੂੰ ਬਾਈ ਆਪਾਂ ਜਾਇਜ਼ ਜਿਹੇ ਰੇਟਾਂ ਤੇ ਟਰੈਕਟਰ ਦਿੰਦੇ ਰਹੀਏ। ਤੇ ਟਰੈਕਟਰ ਬਾਈ ਆਪਣਾ ਗਾ ਇਹ 97 ਮਾਡਲ ਆ ਇਹ ਤੇ ਪੰਜਾਬ ਨੰਬਰ ਆਗਾ। ਠੀਕ ਆ ਬਾਈ, ਸਾਰਾ ਓਰੀਜਨਲ ਆ। ਬਾਹਰਲੇ ਭਰਾਵਾਂ ਦੇ ਬਹੁਤ ਫੋਨ ਆਏ ਸੀ ਬਾਈ ਵੀ ਸਾਨੂੰ 406 ਵਾਲਾ ਟਰੈਕਟਰ ਲੱਭ ਕੇ ਦੇ, ਪੁਰਾਣਾ ਮਾਡਲ, ਯੂਰਪ ਤੋਂ ਮੇਰੇ ਭਰਾ। ਤੇ ਟਾਇਰ ਹੈਗੇ ਟਰੈਕਟਰ ਦੇ ਬਾਈ 60 ਕੁ ਪੈਸੇ, ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਹੈਗਾ। ਤੇ ਇਧਰੋਂ ਸੈਲਫ ਸੂਲਫ ਚੈੱਕ ਕਰਾ ਬਾਈ, ਟਰੈਕਟਰ ਕਿੱਡਾ ਚੰਗਾ ਪਿਆ ਹੈਗਾ। ਕਿਸੇ ਪਾਸੇ ਹੁਣ ਯਾਰ ਗਲਿਆ ਫਲਿਆ ਯਾਰ ਮਣਕਾ ਹੀ ਆ ਜਮਾ ਮੈਂ ਕਿਹਾ। ਉਰਲੇ ਪਾਸੇ ਲਿਆ ਹੋਣਾ ਯਾਰ, ਰੇਟ ਚੈੱਕ ਕਰਾ ਦੇ ਇਹਦਾ। 2 ਲੱਖ ਤੇ 5000 ਹੋ ਗਿਆ ਟਰੈਕਟਰ ਦਾ ਰੇਟ ਬਾਈ। ਟਰੈਕਟਰ ਦੇਵਾਂਗੇ ਬਾਈ ਜਿਹੜਾ ਆਪਾਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊ ਬਾਈ 1,80,000 ਦਾ, ਚਾਬੀ ਨਾਲ 1000 ਰੁਪਇਆ ਛੋੜ ਬਾਈ। ਠੀਕ ਹੈ ਜੀ। ਤੇ ਨੰਬਰ ਨੋਟ ਕਰ ਲਓ ਬਾਈ, 9478749391 ਬਾਈ। ਮੇਰਾ ਫੋਨ ਕਈ ਨੈਟਵਰਕ ਚੋਂ ਬਾਹਰ ਹੋ ਜਾਂਦਾ ਬਾਈ, ਤੇ WhatsApp ਤੇ ਮੈਸੇਜ ਕਰ ਦਿਓ ਜੀ ਨਾਲ ਲੱਗੇ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਬਾਈ। ਧੰਨਵਾਦ।